ਅੱਜ ਇੱਕ ਖਬਰ ਆਈ ਆ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਲਵਿੰਦਰ ਸਿੰਘ ਭੁੰਦਰ ਜੀ ਨੂੰ ਸ਼੍ਰੋਮਣੀ ਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਐਲਾਨਿਆ ਗਿਆ ਹੈ ਉਸ ਖਬਰ ਤੋਂ ਇਹ ਲੱਗਦਾ ਕਿ ਅਧੂਰੀ ਆ ਤਾਂ ਜਿਹੜਾ ਫੈਸਲਾ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਲੈਣਾ ਚਾਹੀਦਾ ਸੀ ਸ਼੍ਰੋਮਣੀ ਕਾਲੀ ਦਲ ਦੀ ਪ੍ਰਧਾਨਗੀ ਛੱਡਣ ਦਾ ਉਹ ਹਜੇ ਤੱਕ ਵੀ ਲੈ ਨਹੀਂ ਸਕੇ ਸਭ ਤੋਂ ਪਹਿਲੀ ਮੰਗ ਜਿਹੜੀ ਸਮੁੱਚੇ ਸ਼੍ਰੋਮਣੀ ਕਾਲੀ ਦਲ ਦੇ ਵਰਕਰ ਸਹਿਬਾਨਾਂ ਨੇ ਲੀਡਰਸ਼ਿਪ ਨੇ ਸਿੱਖ ਪੰਥ ਦਰਦੀਆਂ ਨੇ ਪੰਥਕਤੈਸ਼ੀਆਂ ਨੇ ਬੜੇ ਲੰਬੇ ਸਮੇਂ ਤੋਂ ਜਿਸ ਦਾ ਜ਼ਿਕਰ ਕੀਤਾ ਸੀ ਜਿਸ ਦੀ ਮੰਗ ਠਾਈ ਸੀ ਕਿ ਸ਼੍ਰੋਮਣੀ ਕਾਲੀ ਦਲ ਦੀ ਪ੍ਰਧਾਨਗੀ ਸਰਵਸਭੀਗ ਬਾਦਲ ਜੀ ਨੂੰ ਛੱਡਣੀ ਚਾਹੀਦੀ ਹੈ ਜਿਹੜੀ ਕਿ ਚੁੰਦਾ ਕਮੇਟੀ ਵਿੱਚ ਵੀ ਬਹੁਤ ਕਲੀਅਰਲੀ ਉਹ ਮੈਂਸ਼ਨ ਹੈ ਕਿ ਦਰਜ ਹੈਗੀ ਆ ਪਰ ਪ੍ਰਧਾਨਗੀ ਆ ਛੱਡੀ ਨਹੀਂ ਉਹਨੇ ਇੱਥੇ ਤਾਂ ਕੀ ਕਾਨੂੰ ਸਿੰਘ ਸਾਹਿਬ ਮੀਟਿੰਗ ਕਰ ਰਹੇ ਨੇ ਸਿੰਘ ਸਰਵਰ ਇਕੱਠੇ ਹੋਰੇ ਨੇ ਤੇ ਅੱਜ ਉਹਨਾਂ ਨੇ ਅਧਵਿਚਕਾਰ ਜਿਹਾ ਫੈਸਲਾ ਲਿਆ ਜਿਹਨੂੰ ਕਹਿੰਦੇ ਹਾਫ ਫਾਟਡ ਡਿਸੀਜਨ ਲਿਆ ਉਹਨਾਂ ਨੇ ਵੇ ਪੁੰਦਰ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਚੰਗਾ ਹੁੰਦਾ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਹੁਤ ਪਹਿਲਾਂ ਸ਼੍ਰੋਮਣੀ ਕਾਲੀਦਾਲ ਦੀ ਪ੍ਰਧਾਨਗੀ ਛੱਡ ਜਾਂਦੇ 2017 ਵਿੱਚ ਵੀ ਟਾਈਮ ਸੀ 2022 ਵਿੱਚ ਵੀ ਆਇਆ ਚੋਣਾਂ ਕਮੇਟੀ ਬਣ ਤੋਂ ਬਾਅਦ ਵੀ ਆਇਆ ਫਿਰ ਉਸ ਤੋਂ ਬਾਅਦ ਜਦੋਂ ਹੁਣ ਅਕਾਲ ਤਖਤ ਸਭਾ ਤੇ ਜਾ ਕੇ ਉਹਨਾਂ ਨੇ ਆਪਣੇ ਗੁਨਾ ਕਬੂਲ ਕਰ ਲਏ ਉਹਨਾਂ ਨੇ ਸਾਰੀਆਂ ਗਲਤੀਆਂ ਆਪਣੇ 24 ਪਾ ਲਈਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਸੀਗਾ ਲੇਕਿਨ ਉਦੋਂ ਵੀ ਅਸਤੀਫਾ ਨਹੀਂ ਦਿੱਤਾ ਤੇ ਨਵੀਂ ਜਿਹੜੀ ਲੀਡਰਸ਼ਿਪ ਆ ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਸੀ ਉਦੋਂ ਦੀ ਲੀਡਰਸ਼ਿਪ ਮੋੜੇ ਆਵੇ ਜਿਹੜੀ ਬੇਦਾਗ ਹੋਵੇ ਜਿਸ ਤੇ ਕੋਈ ਉਂਗਲਾ ਚੱਕ ਸਕੇ ਤੇ ਜਿਹੜਾ ਜਿਨ੍ਹਾਂ ਦਾ ਸਾਫ਼ ਸੁਥਰਾ ਕਦਕਾਠ ਹੋਵੇ ਉਹਦੇ ਚ ਯੰਗ ਲੀਡਰ ਵੀ ਹੋ ਸਕਦੇ ਆ ਸਿਆਣੇ ਵੀ ਹੋ ਸਕਦੇ ਆ ਉਦਾਂ ਦੀ ਲੀਡਰਸ਼ਿਪ ਜਿਹਨੂੰ ਲੋਕ ਪ੍ਰਵਾਨ ਕਰ ਉਹ ਅੱਗੇ ਲੈ ਕੇ ਹੋਣਾ ਚਾਹੀਦਾ ਸੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਇਸ ਗਲਤੀ ਮੰਨੂ ਲੈ ਕੇ ਤੁਰਿਆ ਕਿ ਅਸੀਂ ਨਖਾਰ ਲੈ ਕੇ ਆਉਣਾ ਆ ਅਕਾਲੀ ਦਲ ਦੇ ਕੰਮਕਾਜ ਵਿੱਚ ਅਕਾਲੀ ਦਲ ਨੂੰ ਮੁੜ ਕੇ ਸਨਹਤਾ ਤੇ ਲੈ ਕੇ ਹੋਣਾ ਸਨਹਤਾ ਦੇ ਸੂਲਾਂ ਤੇ ਚਲਾਉਣਾ ਆ ਅਕਾਲੀ ਦਲ ਦੀ ਵਿਚਾਰਧਾਰਾ ਨੂੰ ਕਾਇਮ ਕਰਨਾ ਆ ਜਿਹੜੀ ਪਿਛਲੇ ਸਮਿਆਂ ਚ ਆਪਾਂ ਜਿਹਨੂੰ ਵੇਖਿਆ ਕਿ ਬਹੁਤ ਕਮਲੋਰੀ ਆ ਗਈ ਸੀ ਉਸ ਵਿਚਾਰ ਤਾਰਾ ਨੂੰ ਦੇਖਦੇ ਹੋਏ ਹੁਣ ਸਰਦਾਰ ਬਲਵਿੰਦਰ ਸਿੰਘ ਭੁੰਦਰ ਜੀ ਜਿਹੜੇ ਕਾਰਜਕਾਰੀ ਪ੍ਰਧਾਨ ਬਣਾਏ ਆ ਜੀ ਕਿਹਾਵਾਂ ਦਾ ਲੰਬਾ ਤਜਰਬਾ ਬੜੇ ਪ੍ਰਾਰੇ ਲੀਡਰ ਨੇ ਪਰ ਉਹ ਤਾਂ ਇਹਨਾਂ ਦੇ ਘਰ ਦੇ ਜਿਹੜੇ ਹੈਗੇ ਆ ਫੈਮਿਲੀ ਮੈਂਬਰ ਨਹੀਂ ਘਰ ਦੇ ਵਿਅਕਤੀ ਨੇ ਉਹ ਇੰਨੀ ਨਜ਼ਦੀਕੀ ਉਹਨਾਂ ਦੀ ਬਾਦਲ ਪਰਿਵਾਰ ਨਾਲ ਤੇ ਇਹਦਾ ਗੱਲ ਪਹਿਲਾਂ ਵੀ ਉਕੀ ਸੀਗੀ 2022 ਚ ਵੀ ਗੱਲ ਆਈ ਸੀ বিজে কার্যকারিনী پروگرام ਦਾ ਕਿਨੂ ਬੁਲਾਈਏ ਤੇ ਲੇਕਿਨ ਉਦੋਂ ਵੀ ਸਾਰੀ ਲੀਡਰਸ਼ਿਪ ਨੇ ਕਿਹਾ ਸੀ ਕਿ ਤੁਸੀਂ ਪੰਜ ਪ੍ਰਦਾਨੀ ਦਾ ਕਨਸੈਪਟ ਅੱਗੇ ਲੈ ਕੇ ਆਓ ਪ੍ਰਜ਼ੀਡੀਅਮ ਲੈ ਕੇ ਆਓ ਯੰਗ ਲੀਡਰ ਲੈ ਕੇ ਆਓ ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨ ਜੇ ਉਹ ਹੀ ਪੁਰਾਣੇ ਲੀਡਰ ਦੋ ਚਾਰ ਜਿਹੇ ਰਹਿ ਗਏ ਆ ਉਹਨਾਂ ਨੂੰ ਕਦੇ ਇੱਧਰ ਪਾ ਦਿਓ ਕਦੇ ਉੱਧਰ ਪਾ ਦਿਓ ਅਦਲਾ ਬਦਲਾ ਅਦਲਾ ਬਦਲੀ ਕਰੀ ਜਾਓ ਉਹਦੇ ਨਾਲ ਸਿੱਖ ਪੰਥ ਨੂੰ ਨਹੀਂ ਪ੍ਰਵਾਨ ਹੋਣਾ ਉਹ ਮੈਂ ਕੋਈ ਫਰਕ ਨਹੀਂ ਪੈਂਦਾ ਪੁਲਨਰ ਸਾਹਿਬ ਵੀ ਉੱਥੇ ਜਿਹੜਾ ਸਰਸੇ ਸਾਹਿਬ ਆ ਉਹਦੇ ਨਾਲ ਮੀਟਿੰਗਾਂ ਕਰਾਉਂਦੇ ਨੇ ਆਪਣੇ ਇਲਾਕੇ ਵਿੱਚ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਸੱਦ ਕੇ ਜਿਨ੍ਹਾਂ ਤੇ ਇਲਜ਼ਾਮ ਲੱਗਦਾ ਜਿਨ੍ਹਾਂ ਦੇ ਉਂਗਲ ਉੱਠਦੀ ਆ ਸਰਸੇ ਸਾਹਿਬ ਦੇ ਜਿਹੜੇ ਪ੍ਰੇਮੀ ਨੇ ਉਹਨਾਂ ਸਾਰਿਆਂ ਨਾਲ ਇਹਨਾਂ ਦੀ ਮੀਟਿੰਗ ਹੋਈ ਸੀ ਤੇ ਫਿਰ ਲੋਕ ਕਿਵੇਂ ਪ੍ਰਵਾਨ ਕਰਨਗੇ ਪੁਲਨਰ ਸਾਹਿਬ ਨੂੰ ਇਸ ਲਈ ਇਹ ਫੈਸਲਾ ਜਿਹੜਾ ਲਿਆ ਅਦਾਲਤ ਆ ਫੈਸਲਾ ਲਿਆ ਉਹ ਵੀ ਨਹੀਂ ਪ੍ਰਵਾਨ ਕਰਨਾ ਕਿਸੇ ਨੇ ਸਭ ਤੋਂ ਪਹਿਲਾਂ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਅਸਤੀਫਾ ਦੇ